ਹਾਂਜੀ, ਬੋਲੋ ਪ੍ਰਧਾਨ ਜੀ, ਦੱਸੋ ਜੀ।
ਇੱਕ ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਆਪਣਾ 21 ਤਰੀਕ ਨੂੰ ਦੋਹਾਂ ਫੋਰਮਾਂ ਦੇ ਸੱਦੇ ਤੇ ਆਪਣਾ ਜਿਹੜਾ ਸ਼ੰਭੂ ਬਾਰਡਰ ਤੋਂ ਆਪਣਾ 101 ਦਾ ਜੱਥਾ ਜਿਹੜਾ ਆਪਾਂ ਅਗਾਂਹ ਦਿੱਲੀ ਕੂਚ ਨੂੰ ਕਰਨਾ ਵਾ, ਉਹਦੇ ਵਿੱਚ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਵੱਡੀ ਗਿਣਤੀ ਵਿੱਚ ਬਾਰਡਰਾਂ ਤੇ ਗਿਣਤੀ ਵਧਾ ਕੇ ਬਾਰਡਰਾਂ ਨੂੰ ਮਜ਼ਬੂਤ ਕਰੀਏ ਤੇ ਜਿਨ੍ਹਾਂ ਨੇ 101 ਨੇ ਅੱਗੇ ਜਾਣਾ ਵਾ, ਉਹਨਾਂ ਦਾ ਹੌਸਲਾ ਵਧਾਈ ਕਰੀਏ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ 20 ਤਰੀਕ ਤਾਈਂ ਸ਼ਾਮ ਤਾਈਂ ਬਾਰਡਰਾਂ ਦੇ ਉੱਤੇ ਆਪਾਂ ਪਹੁੰਚੀਏ, ਕਿਉਂਕਿ ਭਰਾਵੋ 21 ਤਰੀਕ ਨੂੰ ਕਈ ਵਾਰੀ ਧੁੰਦ ਹੁੰਦੀ ਹੈ। ਕਈਆਂ ਵੀਰਾਂ ਦੇ ਮੈਸੇਜ ਆਉਂਦੇ ਵੀ ਅਸੀਂ ਪ੍ਰਧਾਨ ਜੀ ਸੁਬਾਹ ਪਹੁੰਚ ਜਾਂਗੇ, ਪਰ ਸੁਬਾਹ ਭਰਾਵੋ ਪਹੁੰਚਿਆ ਨਹੀਂ ਜਾਣਾ, ਕਿਉਂਕਿ ਅੱਜ ਅਸੀਂ ਮੀਟਿੰਗ ਸੀ, ਇੱਥੇ ਆਏ ਹਾਂ, ਧੁੰਦ ਦਾ ਬਹੁਤ ਸਾਹਮਣਾ ਕਰਨਾ ਪਿਆ ਤੇ ਅਸੀਂ ਲੇਟ ਹੋਏ ਹਾਂ। ਸੋ ਇਸ ਅਪੀਲ ਨੂੰ, ਬੇਨਤੀ ਨੂੰ ਕਬੂਲ ਕਰਨਾ। 20 ਤਰੀਕ ਨੂੰ ਆਪਣਾ ਸ਼ੰਭੂ ਬਾਰਡਰ ਤੇ ਵੱਡੀ ਗਿਣਤੀ ਵਿੱਚ ਆਪਾਂ ਪਿੰਡਾਂ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੀਏ, ਤਾਂ ਕਿ ਜਿਹੜੀਆਂ ਮੋਦੀ ਸਰਕਾਰ ਦੀਆਂ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੇ ਭਰਾਵੋ, ਕੋਈ ਨਵੀਆਂ ਮੰਗਾਂ ਨਹੀਂ ਆ, ਉਹਨਾਂ ਨੂੰ ਲਾਗੂ ਕਰਾਈਏ। ਜਿਹੜੇ ਆ ਮੇਰੇ ਕਿਸਾਨ ਵੀਰ 121 ਬੈਠੇ ਨੇ, ਇਹਨਾਂ ਦਾ ਵੀ ਹੌਸਲਾ ਵਧੂਗਾ ਜੋ ਤੁਸੀਂ ਇੱਥੇ ਆਓਗੇ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਾਰੇ ਵੀਰਾਂ ਨੂੰ ਬੇਨਤੀ ਹੈ, ਪ੍ਰਧਾਨ ਜੀ ਨੇ ਬੇਨਤੀ ਕਰੀ ਹੈ, ਬੇਨਤੀ ਨੂੰ ਪ੍ਰਵਾਨ ਕਰੋ। ਦੋਵੇਂ ਬਾਰਡਰਾਂ ਦੇ ਉੱਤੇ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਗਿਣਤੀ ਵੱਧ ਤੋਂ ਵੱਧ ਵਧਾਓ, ਕਿਉਂਕਿ ਆਪਾਂ ਨੂੰ ਦੋਵੇਂ ਬਾਰਡਰਾਂ ਦੇ ਉੱਤੇ ਲੋੜ ਆ। 21 ਤਰੀਕ ਨੂੰ ਖਾਸ ਕਰਕੇ ਸ਼ੰਭੂ ਤੇ ਜਿਹੜੀ ਆਪਣਾ 121 ਜਾਣਾ ਮਰਜੀਵੜਿਆਂ ਦਾ ਕਾਫਲਾ, ਉਹਦੇ ਸੰਬੰਧ 'ਚ ਵੀ ਆਪਾਂ।